ਜਿਹੜਾ ਡਰੱਗ ਯੂਜ਼ ਬਾਰੇ ਹੀ ਸੈਮੀਨਾਰ ਸਾਡੇ ਰਾਮਨਗਰ ਮਨੂ ਨਗਰ ਸਮਰਾਲੇ ਦੇ ਵਿੱਚ ਲਾਇਆ ਗਿਆ ਜਿੱਥੇ ਲੋਕਾਂ ਵੱਲੋਂ ਵੀ ਬਹੁਤ ਸਹਿਯੋਗ ਦਾ ਜਿਹੜਾ ਸਾਨੂੰ ਵਿਸ਼ਵਾਸ ਦਵਾਇਆ ਗਿਆ ਐਮਸੀ ਸਾਹਿਬ ਬੜੇ ਵਧੀਆ ਯੂਰ ਜਿਹੜੀ ਸਾਡੀ ਅੱਖੜੇ ਸਾਹਮਣੇ ਦੇਖ ਹੀ ਰਹੇ ਆ ਅਸੀਂ ਇਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਜੇ ਇੱਥੇ ਕੋਈ ਡਰੱਗ ਪੈਡਲਰ ਨਸ਼ਾ ਵੇਚਣ ਵਾਲਾ ਵਿੱਚ ਜੇ ਕੋਈ ਹੈ ਸਾਨੂੰ ਦੱਸਣ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਬਿਲਕੁਲ ਸੀਕ੍ਰੀਟ ਰੱਖਾਂਗੇ ਅਸੀਂ ਇਹ ਨਸ਼ੇ ਦੀ ਜਿਹੜਾ ਪੰਜਾਬ ਸਰਕਾਰ ਦੀ ਵੀ ਦਿੱਤਾ ਨੇ ਸਾਡੇ ਸੀਨੀਅਰ ਅਫਸਰਾਂ ਦੀਆਂ ਐਸਐਸਪੀ ਸਾਹਿਬ ਤੇ ਸੀਨੀਅਰ ਅਫਸਰਾਂ ਦੀਆਂ ਦਿੱਤਾ ਨੇ ਇਸ ਨਸ਼ੇ ਦੀ ਜਿਹੜੀ ਸਪਲਾਈ ਦੀ ਚੇਨ ਹੈ ਉਹਨੂੰ ਤੋੜਨਾ ਜਾ ਰਹੇ ਹਾਂ ਬਿਲਕੁਲ ਤੋੜਾਂਗੇ ਨਸ਼ੇ ਦੇ ਸਮਗਲਰਾਂ ਨੂੰ ਅਸੀਂ ਨਸੀਹਤ ਵੀ ਹੈ ਮੇਰੇ ਵੱਲੋਂ ਤੇ ਅਪੀਲ ਵੀ ਹੈ ਨਸ਼ਾ ਵੇਚਣ ਵਾਲੇ ਜਾਂ ਤਾਂ ਸਾਡਾ ਇਲਾਕਾ ਛੱਡ ਜਾਣ ਅਦਰਵਾਈਜ਼ ਬਿਲਕੁਲ ਜਿਹੜੀ ਸਖਤ ਇਹ ਜਵ ਬੁਕਰਾਂਗੇ ਤਾਂਗੇ ਉਹ ਸਾਲ ਦੋ ਸਾਲ ਉਹਨਾਂ ਦੇ ਅੰਦਰ ਲਵਾਵਾਂਗੇ ਮੁੜ ਕੇ ਜਿਹੜੀ ਸਾਡੀ ਦੂਜੀ ਯੂਥ ਹੈ ਜਿਹੜੀ ਨਵੇਂ ਬੱਚੇ ਲੱਗਦੇ ਆ ਅਸੀਂ ਸਾਡੀ ਸਾਰਾਂ ਦੀ ਜ਼ਿੰਮੇਵਾਰੀ ਹੈ ਉਹਨੂੰ ਬਚਾਵਾਂਗੇ ਤੇ ਨਸ਼ੇ ਨੂੰ ਬਿਲਕੁਲ ਠੱਲ ਪਾਵਾਂਗੇ ਆਪਣੇ ਵਿੱਚ ਕੀ ਮੈਂ ਇਹ ਅਗਲੀ ਜਿਹੜੀ ਨਸ਼ੇ ਦੇ ਸਮਗਲਰ ਨੇ ਜਿਹੜੇ ਵੇਚਣ ਵਾਲੇ ਨੇ ਸਾਡੇ ਵੱਲੋਂ ਸਖਤ ਕਾਰਨ ਆਇਆ ਸੀ ਸਮਰਾਲੇ ਦੇ ਵਿੱਚ ਜਿਹੜੇ ਦੋ ਨਸ਼ੇ ਦੇ ਸਮਗਲਰ ਸੀ ਉਹਨੀਆਂ ਪ੍ਰਾਪਰਟੀਆ ਜਿਹੜੀਆਂ ਅਸੀਂ ਅਟੈਚ ਕਰਾਈਆਂ ਉਹ ਪ੍ਰਾਪਰਟੀਆ ਆਕਸ਼ਨ ਹੋਊਗੀ ਜਿਹੜੀਆਂ ਨਸ਼ੇ ਦੇ ਪੈਸੇ ਨਾਲ ਮਨਾਈਆਂ ਹੋਣਗੀਆਂ ਸਮਰਾਲੇ ਦੇ ਵਿੱਚ ਕਰਾਈ ਹੈ ਇੱਕ ਮਾਨਕੀ ਪਿੰਡ ਦੇ ਵਿੱਚ ਕਰਾਈ ਹੈ ਦੋ ਬੰਦੇ ਜਿਹੜੇ ਨਸ਼ੇ ਦੇ ਸਾਡੇ ਸਟਾਫਰ ਸੀ ਉਹਨਾਂ ਦੀਆਂ ਪ੍ਰਾਪਰਟੀਆ ਸਾਡੇ ਖੰਨਾ ਪੁਲਿਸ ਵੱਲੋਂ ਜਿਹੜੀਆਂ ਰਿਲੀਵ ਅਥਾਰਟੀ ਦੇ ਥਰੂ ਅਸੀਂ ਅਟੈਚ ਕਰਾਈਆਂ ਗਈਆਂ ਸਾਡੀ ਇਹ ਵੀ ਨਸ਼ੇ ਦੇ ਨਾਲ ਜੇ ਕੋਈ ਇਹ ਨਾ ਸੋਚੇ ਕਿ ਮੈਂ ਅਮੀਰ ਬਣ ਜਾਊਗਾ ਇਹਦੇ ਨਾਲ ਨਾਲ ਜਿਹੜੀ ਦੀ ਪਹਿਲੀ ਕਮਾਈ ਕੀਤੀ ਹੈ ਉਹ ਵੀ ਅਸੀਂ ਖਤਮ ਕਰਾਂਗੇ ਇਹ ਵੱਲੋਂ ਆਪਣੇ ਇਲਾਕੇ ਦੇ ਸਰਪੰਚਾਂ ਨੂੰ ਨੰਬਰਦਾਰਾਂ ਨੂੰ ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਆਪੀਲ ਹੈ ਵੀ ਜੇ ਕਿਸੇ ਦੇ ਨਸ਼ੇ ਦਾ ਪਰਚਾ ਆਉਂਦਾ ਉਹਦੀ ਜਮਾਨਤ ਦੇਣ ਤੋਂ ਗੁਰੇਜ਼ ਕਰਤ ਸਰ ਨਾਮ ਵਗੈਰਾ ਗੁੱਪ ਰੱਖੇ ਜਾਣਗੇ ਜਲਦਤਾਂ ਦੇਣ ਤੇ ਬਿਲਕੁਲ ਤੁਹਾਨੂੰ ਕੋਈ ਵੀ ਫੋਨ ਤੇ ਕੋਈ ਵਟਸਐਪ ਤੇ ਸਾਨੂੰ ਇਨਫੋਰਮੇਸ਼ਨ ਦੇ ਦੇ ਕਿਸੇ ਦੀ ਆਇਡੈਂਟੀਟੀ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਅਗਿੰਦਰ ਸਮਰਾਲਾ ਅੱਜ ਬੌਂਦਰ ਰੋਡ ਦੇ ਰਾਮਨਗਰ ਔਰ ਮਾਨੂ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਵਨੀਤ ਗੁੰਦਲ ਜੀ ਐਸਐਸਪੀ ਉਹਨਾਂ ਦੀ ਡਾਇਰੈਕਸ਼ਨ ਦੇ ਨਾਲ ਪੰਜਾਬ ਗਵਰਨਮੈਂਟ ਦੀ ਡਾਇਰੈਕਸ਼ਨ ਦੇ ਨਾਲ ਜਿਹੜਾ ਹੈ ਡੀਐਸਪੀ ਸਰਦਾਰ ਪਰਲੋਚਨ ਸਿੰਘ ਔਰ ਐਸਐਚਓ ਸਰਦਾਰ ਰੌਵਿੰਦਰ ਸਿੰਘ ਉਹਨਾਂ ਨੇ ਇੱਕ ਜਿਹੜੀ ਹੈ ਮਹੱਲੇ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਕੀਤੀ ਆ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਮੀਟਿੰਗ ਇਸ ਤਰ੍ਹਾਂ ਲੋਕਾਂ ਦੇ ਨਾਲ ਪਹਿਲੀ ਵਾਰੀ ਇਹ ਮੀਟਿੰਗ ਹੋਈ ਆ ਅਟ੍ਰੈਕਸ਼ਨ ਇਹ ਸੰਵਾਦ ਪਹਿਲੀ ਵਾਰੀ ਲੋਕਾਂ ਦੇ ਨਾਲ ਰਚਾਇਆ ਔਰ ਅੱਛਾ ਜਿਹੜਾ ਹੈ ਰਿਜ਼ਲਟ ਮਿਲਿਆ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਲੋਕਾਂ ਦੇ ਨਾਲ ਗੱਲਾਂ ਕੀਤੀਆਂ ਕਿ ਨਸ਼ਾ ਜਿਹੜਾ ਹੈ ਸੱਚਮੁੱਚ ਹੀ ਖੋੜਾ ਸਾਡੇ ਯੂਥ ਨੂੰ ਬਚਾਉਣ ਵਾਸਤੇ ਇਹਨੂੰ ਜਿਹੜਾ ਹੈ ਨਸ਼ੇ ਨੂੰ ਦੂਰ ਕਰਨਾ ਤੇ ਨਾਲ ਦੀ ਨਾਲ ਇੱਕ ਨੰਮੀ ਜਿਹੜੀ ਹੈ ਉਹ ਰੈਡ ਆਨ ਕੀਤੀ ਹੈ ਕਿ ਜਿਹੜੀ ਨਸ਼ੇ ਦੇ ਨਾਲ ਪ੍ਰਾਪਰਟੀ ਬਣੀ ਹੋਏਗੀ ਤੇ ਹੁਣ ਜਿਹੜੀ ਗਵਰਨਮੈਂਟ ਉਹ ਵੀ ਜਿਹੜੀ ਖਤਮ ਕਰੇਗੀ ਸੋ ਇੱਕ ਚੰਗਾ ਕਦਮ ਹੈ ਮੈਨੂੰ ਲੱਗਦਾ ਹੈ ਕਿ ਹੋਣਾ ਚਾਹੀਦਾ ਜੇ ਇਸ ਤਰ੍ਹਾਂ ਦੇ ਅਫਸਰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਚਮੁੱਚ ਬਦਲਦਾ ਯੂਥ ਜਿਹੜਾ ਹੈ ਉਹ ਚੰਗੇ ਪਾਸੇ ਜਾ ਰਿਹਾ ਹੈ ਭਾਈ ਬੰਨੇ ਜੀ ਮੈਸੇਜ ਵੀ ਦੇਜੋ ਅਵੇਰਨੈਸ ਜੁੜੀ ਪਾਤਾ ਮੂਰੇ ਹੰਨ ਦੱਚਾ ਬੋਕਸ ਅਸਲ ਚ ਗੱਲ ਕੀ ਹੈਗੀ ਆ ਕਿ ਜਿਹੜਾ ਨਸ਼ਾ ਹੈ ਮੈਨੂੰ ਨਹੀਂ ਲੱਗਦਾ ਕਿ ਨਸ਼ਾ ਕੋਈ ਲੁਕੀ ਚੁਪੀ ਚੀਜ਼ ਹੈ ਜਿਹੜੇ ਪਰਿਵਾਰ ਦੇ ਵਿੱਚ ਭਾਵੇਂ ਕੋਈ ਆ ਭਾਵੇਂ ਕੋਈ ਇੱਕ ਮੈਂਬਰ ਹੈ ਭਾਵੇਂ ਕੋਈ ਦੂ ਹੈ ਯੂਥ ਹੈ ਜਾਂ ਉਤੋਂ ਬਿਨਾ ਕੋਈ ਹੋਰ ਹੈ ਜਿਹੜਾ ਨਸ਼ਾ ਕਰਦਾ ਹੈ ਇਹ ਪਤਾ ਹੁੰਦਾ ਹੈ ਪਰ ਸਾਡੀ ਸੁਸਾਇਟੀ ਦੇ ਕੰਮ ਕਰਕੇ ਬਣ ਗਿਆ ਕਿ ਜੇ ਅਸੀਂ ਕਿਸੇ ਦੇ ਬੱਚੇ ਨੂੰ ਬਚਾਉਣ ਵਾਸਤੇ ਮਾਪੇ ਨੂੰ ਪੀਂਨੇ ਆ ਜਾਂ ਫਿਰ ਅੱਗੇ ਜਾ ਕੇ ਜਿਹੜਾ ਹੈ ਕੋਈ ਪੁਲਿਸੀਆਂ ਸਲਾਮਾ ਲੈਣਿਆ ਫਲਾਨਾ ਜਿਹੜਾ ਹੈ ਉਹ ਡਰੱਗਸ ਲੈਂਦਾ ਵਾ ਜਾਂ ਡਰੱਗਸ ਵੇਚਦਾ ਵਾ ਤਾਂ ਉਹ ਜਿਹੜਾ ਪੇਰੈਂਟਸ ਕੋਈ ਬਹੁਤ ਚੰਗਾ ਰਿਐਕਟ ਨਹੀਂ ਕਰਦੇ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਬੱਚੇ ਦੀ ਜਿਹੜਾ ਹੈ ਉਹ ਜਿਹਨਾਂ ਨੇ ਬੇਇਜ਼ਤੀ ਕੀਤੀ ਹੈ ਹਨਾ ਉਹ ਇਹ ਨਹੀਂ ਸੋਚਦੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹਨੂੰ ਬਚਾਇਆ ਵਾ ਇਹ ਗੱਲ ਜਿਹੜੀ ਹੈਗੀ ਹੈ ਉਹ ਘਟਾ ਸੋ ਇਸ ਚੀਜ਼ ਦੀ ਘਟਾ ਮੈਨੂੰ ਲੱਗਦਾ ਹੈ ਕਿ ਪੇਰੈਂਟਸ ਨੂੰ ਜਿਹੜਾ ਹੈ ਅਵੇਅਰ ਕਰਨ ਦੀ ਜਾਗਰੂਕ ਕਰਨ ਦੀ ਜ਼ਰੂਰਤ ਹੈ ਕਿਉਂਕਿ ਕਿਸੇ ਜੀਆਰਸੀ ਗੱਲ ਕਰਦੇ ਹੈ ਕਿ ਤਾਂ ਕਿਸੇ ਦਾ ਜਿਹੜਾ ਆਪਣਾ ਬੱਚਾ ਹੈ ਜਿਹੜਾ ਨਸ਼ਾ ਲੈ ਰਿਹਾ ਤੇ ਨਸ਼ਾ ਲੈ ਰਿਹਾ ਮਤਲਬ ਉਹ ਮੌਤ ਦੇ ਮੂਹਰੇ ਉਹਨੂੰ ਤੁਰਿਆ ਜਾ ਰਿਹਾ ਮੌਤੇ ਰਸਤੇ ਵੱਲੋਂ ਤੁਰਿਆ ਜਾ ਰਿਹਾ ਹੈ